ਉਹਨਾਂ ਵੱਲੋਂ ਹੀ ਅਸੀਂ ਰੋਬੋਟਿਕ ਸਰਜਰੀ ਦੇ ਵਾਸਤੇ ਸਭ ਤੋਂ ਪਹਿਲੀ ਵਾਰੀ ਰੋਬੋਟਿਕ। ਉਹ ਦਵਾਈਆਂ ਕਿੰਨਾ ਤੰਗ ਕਰਦੀਆਂ ਹੋਣਗੀਆਂ, ਕਿੰਨਾ ਤੁਹਾਡੇ ਲੀਵਰ ਤੇ ਇਫੈਕਟ ਆਉਂਦਾ ਹੋਏਗਾ, ਤੁਹਾਡੀ ਬਾਡੀ ਤੇ ਇਫੈਕਟ ਆਉਂਦਾ ਪੇਨ ਕਿਲਰ ਖਾ ਖਾ ਕੇ। ਇਹ ਪੇਨ ਕਿਲਰ ਹਟ ਜਾਣਗੇ ਸਾਰੇ, ਫਿਜ਼ੀਓਥੈਰੇਪੀ ਹਟ ਗਈ, ਸਭ ਕੁਝ ਐਕਸਰਸਾਈਜ਼ ਹਟ ਗਈਆਂ, ਤੁਸੀਂ ਨਾਰਮਲ ਲਾਈਫ ਜੀ ਰਹੇ ਹੋ। ਇਹ ਗੋਡੇ ਅੱਜ ਕੱਲ੍ਹ ਜਿਹੜੀ ਟੈਕਨੀਕ ਹੈਗੀ ਹੈ, ਇਹ ਬਹੁਤ ਅੱਛੀ ਟੈਕਨੀਕ ਹੈ। ਇਹਦੇ ਨਾਲ ਜਲਦੀ ਤੋਂ ਜਲਦੀ ਪੇਸ਼ੈਂਟ ਆਪਣੀ ਸਾਰੀ ਵਾਪਸ ਉਹਦੇ ਚ ਆ ਜਾਂਦਾ ਨਾਰਮਲ ਲਾਈਫ ਵਿੱਚ।
Sir, one more question.
ਜੀ ਸਰ।
ਤੁਸੀਂ ਥੈਰੇਪਿਸਟ ਦੀ ਗੱਲ ਕੀਤੀ ਹੈ।
ਜੀ।
ਪਰ ਸਾਡੇ ਨੇੜੇ ਵੀ ਜਿੰਨੇ ਲੋਕਾਂ ਦੇ ਆਪਰੇਸ਼ਨ ਹੋਏ ਨੇ, ਮੇਰੇ ਬਿਲਕੁਲ ਨਾਲ ਹੀ ਹੈ, ਉਹ ਡਾਕਟਰ ਨੇ, ਆਰਐਮਪੀ ਨੇ, ਚਾਹੇ ਜੋ ਵੀ ਨੇ, ਆਪਰੇਸ਼ਨ ਹੋਇਆ ਤੇ ਉਹ ਥੈਰੇਪਿਸਟ ਕੋਲ ਜਾਂਦੇ ਰਹੇ ਨੇ ਕਾਫੀ ਦੇਰ। ਇਸ ਜਿਹੜੀ ਤੁਹਾਡੀ ਰੋਬੋਟਿਕ ਟੈਕਨੋਲੋਜੀ ਹੈ, ਇਹਦੇ 'ਚ ਜਦੋਂ ਪੇਸ਼ੈਂਟ ਆਪਰੇਟ ਕਰਾਉਂਦਾ ਆਪਣਾ, ਤੁਹਾਡੇ ਕੋਲ ਕੋਈ ਆਪਣਾ ਗੋਡਾ ਵਗੈਰਾ ਬਦਲਾਉਂਦਾ ਜਾਂ ਆਪਰੇਸ਼ਨ ਕਰਾਉਂਦਾ, ਉਸ ਤੋਂ ਬਾਅਦ ਥੈਰੇਪਿਸਟ ਦੇ ਕੋਲ ਵੀ ਇਹ ਪ੍ਰੋਸੀਜਰ ਅਡਾਪਟ ਕਰਨਾ ਪਊਗਾ, ਲੱਤ ਉੱਪਰ ਸਿੱਧੀ ਥੱਲੇ, ਉੱਪਰ ਸਿੱਧੀ ਥੱਲੇ ਕਰਨੀ?
ਉਹ ਮੈਂ ਦੱਸਦਾ ਜੀ। ਦੇਖੋ ਜੀ, ਜਿਹੜੀ ਮੇਨ ਚੀਜ਼ ਹੁੰਦੀ ਹੈ ਜੀ, ਜਿਹੜੀ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਹੁੰਦੀ ਹੈ ਫਿਜ਼ੀਓਥੈਰੇਪੀ। ਹੁਣ ਫਿਜ਼ੀਓਥੈਰੇਪੀ ਦੀ ਕਿਹਨੂੰ ਕਿੰਨੀ ਲੋੜ ਹੈ, ਇਸ ਬਾਰੇ ਦੱਸਦਾ ਜੀ। ਕਿਉਂਕਿ ਜਿਹੜੇ ਆਪਣੇ ਮਸਲ ਹੁੰਦੇ ਨਾ ਜੀ, ਉਹ ਜਿਵੇਂ ਤੁਸੀਂ ਮੰਨ ਲਓ ਤੁਹਾਡੇ ਗੋਡੇ ਖਰਾਬ ਹੋ ਗਏ, ਗੋਡੇ ਖਰਾਬ ਹੋਣ ਤੋਂ ਬਾਅਦ ਕੀ ਹੁੰਦਾ ਹੈ? ਤੁਸੀਂ ਚੱਲਦੇ ਰਹਿ ਗਏ, ਚੱਲਦੇ ਗਏ, ਚੱਲਦੇ ਚੱਲਦੇ ਫਿਰ ਕੀ ਹੁੰਦਾ ਹੈ? ਜਿਹੜੀ ਤੁਹਾਡੀ ਬੋਨ ਹੈ, ਉਹ ਕੰਮ ਕਰਨਾ ਬੰਦ ਕਰ ਦਿੰਦੀ ਹੈ। ਜਿੰਨੀ ਤੁਹਾਡੀ ਬਾਡੀ ਦਾ ਵਜ਼ਨ ਹੈ, ਉਹ ਸਾਰਾ ਮਸਲ ਤੇ ਆ ਜਾਂਦਾ ਹੈ। ਉਹ ਫਿਰ ਕੀ ਕਰਦੇ ਤੁਸੀਂ? ਉਹਨੂੰ ਫਿਰ ਖਿੱਚਦੇ ਰਹਿੰਦੇ ਹੋ, ਖਿੱਚਦੇ ਰਹਿੰਦੇ ਹੋ। ਉਹਦੇ ਨਾਲ ਕੀ ਹੁੰਦਾ? ਤੁਹਾਡੀ ਬੋਨ ਤਾਂ ਖਰਾਬ ਹੋ ਹੀ ਗਈ ਹੈ, ਨਾਲ ਮਸਲ ਵੀ ਵੀਕ ਹੋ ਜਾਂਦੇ ਆ। ਠੀਕ ਹੈ, ਅਸੀਂ ਬੋਨ ਨੂੰ ਤਾਂ ਠੀਕ ਕਰ ਦਿੰਦੇ ਆ, ਪਰ ਜਿਹੜੇ ਮਸਲ ਹੈ, ਉਹਨੂੰ ਦੁਬਾਰਾ ਤੋਂ ਰਿਵਾਈਵ ਕਰਨ ਲਈ ਐਕਸਰਸਾਈਜ਼ ਕਰਨੀ ਪੈਂਦੀ ਹੈ। ਹੁਣ ਉਹ ਜਿੰਨੀ ਤੁਸੀਂ ਮਤਲਬ ਜਿੰਨੇ ਉਹਦੇ ਪਹਿਲਾਂ ਖਰਾਬ ਹੈਗੇ ਮਸਲ, ਉਹਨੂੰ ਦੁਬਾਰਾ ਉਨੇ ਹੀ ਐਕਸਰਸਾਈਜ਼ ਕਰਕੇ ਉਹ ਰਿਵਾਈਵ ਹੁੰਦੇ ਆ। ਹੁਣ ਇਹਦੇ ਵਿੱਚ ਕੀ ਹੈ, ਬੇਸਿਕਲੀ ਹੈਗਾ ਇਹਦੇ ਵਿੱਚ ਜਿਹੜੀ ਤੁਹਾਡੀ ਹੈਗੀ ਹੈ ਬੋਨ ਦੀ ਜਿਹੜੇ ਅੰਦਰ ਕਟਿੰਗ ਹੈ, ਉਹ ਬਿਲਕੁਲ ਨਾ ਮਾਤਰ ਹੁੰਦੀ ਹੈ। ਜਿਹੜਾ ਰੋਬੋਟਿਕ ਟੈਕਨੋਲੋਜੀ ਹੈ, ਉਹਦੇ ਨਾਲ ਕੀ ਹੁੰਦਾ, ਜਿਹੜੇ ਤੁਹਾਡੇ ਮਸਲ ਹੁੰਦੇ ਆ, ਤੁਹਾਡੇ ਟਿਸ਼ੂਜ਼ ਹੁੰਦੇ ਆ, ਉਹ ਬਚ ਜਾਂਦੇ ਆ। ਉਸ ਦੇ ਨਾਲ ਕੀ ਹੈ, ਜਿਹੜੀ ਰਿਕਵਰੀ ਥੋੜੀ ਫਾਸਟ ਹੋ ਜਾਂਦੀ ਹੈ। ਇਸ ਕਰਕੇ ਜੇ ਇਹਦਾ ਮੇਨ ਚੀਜ਼ ਹੈ ਕਿ ਜਦੋਂ ਵੀ ਤੁਸੀਂ ਸਰਜਰੀ ਕਰਾਣੀ ਹੈ ਤਾਂ ਸਹੀ ਟਾਈਮ ਤੇ ਕਰਾਓ। ਜੇ ਤੁਸੀਂ ਲਾਈਫ ਟਾਈਮ ਖਿੱਚ ਖਿੱਚ ਕੇ ਸਰਜਰੀ ਕਰਾਓਗੇ ਤਾਂ ਉਹਦੇ ਬਾਅਦ ਵਿੱਚ ਤੁਹਾਨੂੰ ਉਹਨਾਂ ਨੂੰ ਮਸਲ ਨੂੰ ਸਟਰੋਂਗ ਕਰਨ ਲਈ ਥੋੜੀ ਐਕਸਰਸਾਈਜ਼ ਜ਼ਿਆਦਾ ਕਰਨੀ ਪਏਗੀ।
ਬਸ ਲਾਸਟ ਕੁਐਸਚਨ।
ਸਰ, ਲੱਛਣ ਕੀ ਹੁੰਦੇ ਨੇ ਇਹਦੇ ਜਿਹੜੇ ਗੋਡਿਆਂ ਦੇ ਬਿਮਾਰੀ?
ਜਿਹੜੇ ਗੋਡੇ ਖਰਾਬ ਹੁੰਦੇ ਨੇ, ਇਹਦਾ ਮੇਨ ਬੇਸਿਕ ਕਾਰਨ ਕੀ ਹੈ?
ਇਹ ਕੁਐਸਚਨ ਬਚਿਆ ਵੀ ਜਾ ਸਕਦਾ।
ਇਸ ਦੇ ਬਹੁਤ ਰੀਜ਼ਨ ਹੈ ਜੀ। ਅੱਜ ਕੱਲ੍ਹ ਜਿਵੇਂ ਮਲਟੀ ਵਿਟਾਮਿਨ ਦੀ ਘਾਟ ਚੱਲ ਰਹੀ ਹੈ ਸਰ, ਜਿਵੇਂ ਅੱਜ ਕੱਲ੍ਹ ਦਾ ਆਪਣਾ ਲਾਈਫ ਸਟਾਈਲ ਚੇਂਜ ਹੋ ਗਿਆ ਹੈ। ਹੁਣ ਜਿਵੇਂ ਪਹਿਲਾਂ ਕੀ ਹੁੰਦਾ ਸੀਗਾ, ਆਪਾਂ ਨੈਚੁਰਲ ਐਕਸਰਸਾਈਜ਼ ਕਰਦੇ ਹੁੰਦੇ ਸੀਗੇ, ਜਿਵੇਂ ਆਪਾਂ ਨੀਚੇ ਬੈਠ ਕੇ ਕੰਮ ਕਰਦੇ ਸੀਗੇ, ਆਪਾਂ ਮਤਲਬ ਗੋਡੀਆਂ ਕਰਦੇ ਸੀਗੇ, ਇਹ ਚੀਜ਼ਾਂ ਸੀ। ਉਹਦੇ ਨਾਲ ਕੀ ਹੁੰਦਾ ਸੀਗਾ, ਜਿਹੜੇ ਆਪਣੇ ਮਸਲ ਹੈ ਉਹ ਪ੍ਰੋਪਰ ਐਕਸਰਸਾਈਜ਼ ਕਰ ਲੈਂਦੇ ਸੀਗੇ। ਅੱਜ ਕੱਲ੍ਹ ਉਹ ਚੀਜ਼ ਖਤਮ ਹੋ ਗਈ ਹੈ। ਅੱਜ ਕੱਲ੍ਹ ਹਰ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਲਾਸਟ 'ਚ ਪੈਰਾਂ ਭਾਰ ਕਦੋਂ ਬੈਠਿਆ ਸੀਗਾ, ਕਿਉਂਕਿ ਹੁਣ ਉਹ ਸਿਸਟਮ ਬੰਦ ਹੋ ਗਿਆ। ਤੇ ਦੂਜੀ ਕੀ ਹੈਗੀ ਹੈ ਕਿ ਅੱਜ ਦਾ ਜੋ ਲਾਈਫ ਸਟਾਈਲ ਹੈ, ਜਿਵੇਂ ਫਾਸਟ ਫੂਡ ਆ ਗਏ, ਚੀਜ਼ਾਂ ਆ ਗਈਆਂ, ਕੱਪੜੇ ਦੇ ਸਟਾਈਲ ਚੇਂਜ ਹੋ ਗਿਆ, ਹਰ ਇੱਕ ਚੀਜ਼ ਚੇਂਜ ਹੋ ਗਈ। ਉਹ ਕਰਦੇ ਕਰਦੇ ਇੱਥੇ ਤੱਕ ਪਹੁੰਚ ਗਏ ਵੀ ਉਹ ਬੋਨ ਤੇ ਚੀਜ਼ਾਂ ਅਫੈਕਟ ਕਰਨ ਲੱਗ ਗਈਆਂ ਚੀਜ਼ਾਂ ਨਾਲ ਕਾਫੀ। ਹੁਣ ਜਿਵੇਂ ਚਲੋ ਪਹਿਲੇ ਤੇ ਹੁੰਦਾ ਸੀਗਾ, ਅਸੀਂ ਮੰਨ ਲੈਂਦੇ ਸੀ ਵੀ 70-75 ਸਾਲ ਦੇ ਬੰਦੇ ਦੇ ਗੋਡੇ ਖਰਾਬ ਹੋ ਗਏ। ਅੱਜ ਕੱਲ੍ਹ ਤੇ ਤੁਸੀਂ 30-35 ਸਾਲ ਵਾਲੇ ਵੀ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਉਹਨਾਂ ਦੇ ਇੰਨੇ ਜ਼ਿਆਦਾ ਗੋਡੇ ਖਰਾਬ।
ਗਰੀਸ ਕਿਉਂ ਖਤਮ ਹੁੰਦਾ ਜੀ? ਕਾਰਨ ਕੀ ਹੈ?
ਇਹੀ ਰੀਜ਼ਨ ਹੈ ਸਰ ਕਿ ਤੁਹਾਡੀ ਜਿਹੜੀ ਬੋਨ ਹੈ ਨਾ, ਉਹ ਬੋਨ ਵੀਕ ਹੁੰਦੀ ਜਾ ਰਹੀ ਹੈ। ਮਤਲਬ ਤੁਹਾਡੇ ਕੋਲ ਇਦਾਂ ਦੀ ਖੁਰਾਕ ਹੈ ਜਿਹੜੀ ਤੁਹਾਡੀ ਉਹਨੂੰ ਹੌਲੀ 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 ਉਹਨੂੰ ਛੱਡ ਰਹੀ ਹੈ। ਉਸ ਕਰਕੇ ਉਹ ਰੀਜ਼ਨ ਕਰਕੇ ਬਹੁਤ ਪ੍ਰੋਪਰ ਉਹ ਹੋ ਰਿਹਾ।
ਕੀ ਖੁਰਾਕ ਲੈਣੀ ਚਾਹੀਦੀ?
ਵਿਟਾਮਿਨਸ ਲੈਣੇ ਚਾਹੀਦੇ ਆ, ਅੱਛੀ ਹਰੀ ਸਬਜ਼ੀਆਂ, ਜਿਹਦੇ 'ਚ ਕੀ ਪ੍ਰੋਟੀਨਸ ਔਰ ਸਭ ਚੀਜ਼ਾਂ ਬਹੁਤ ਹੈਗੀਆਂ ਉਹਨਾਂ 'ਚ।
ਮਤਲਬ ਮੇਨ ਚੀਜ਼ ਹੈ ਜੀ, ਸਾਦੀ ਲਾਈਫ ਜੀਓ। ਸਭ ਤੋਂ ਸੌਖਾ ਕੰਮ ਹੈ ਜੀ, ਸਾਦੀ ਲਾਈਫ ਜੀਓ। ਜਿੰਨੀ ਤੁਸੀਂ ਸਾਦੀ ਲਾਈਫ ਜੀਓਗੇ, ਉਨਾ ਹੀ ਬੈਨੀਫਿਟ ਹੋਏਗਾ। ਇਹ ਚੀਜ਼ ਹੈ ਜੀ। ਜੇ
ਇਹਦਾ ਖਰਚਾ ਕਿੰਨਾ ਆਉਂਦਾ ਸਾਰਾ?
ਖਰਚਾ ਸਰ ਤੁਹਾਨੂੰ ਦੱਸਿਆ ਵੀ ਇੰਪਲਾਂਟ ਦੀ ਕਾਸਟ ਤੇ ਡਿਪੈਂਡ ਕਰਦਾ, ਤੁਸੀਂ ਕਿਹੜਾ ਇੰਪਲਾਂਟ ਲਗਾਉਣਾ ਚਾਹੁੰਦੇ ਹੋ।
ਤੁਸੀਂ ਸੋਨੇ ਵਾਲਾ ਇੰਪਲਾਂਟ ਲਾਣਾ, ਗੋਲਡ ਇੰਪਲਾਂਟ ਲਗਾਣਾ, ਉਹ 1,80,000 ਰੁਪਏ ਦਾ।
ਲੱਖ ਜਾਂ 2 ਲੱਖ?
ਕਿਹਦਾ?
ਨਹੀਂ ਸਰ, ਵੀ ਆਉਂਦਾ ਜੀ।
2 ਲੱਖ ਦਾ ਵੀ ਆਉਂਦਾ। ਤੁਸੀਂ ਆਪਣਾ, ਤੁਸੀਂ ਦੇਖਣਾ ਹੈ ਕਿ ਬਈ ਮੇਰੀ ਜਿਹੜੀ ਇਹ ਲਾਈਫ ਹੈਗੀ ਹੈ, ਮੈਂ 10 ਸਾਲ ਵਾਸਤੇ, 15 ਸਾਲ ਵਾਸਤੇ, 20 ਸਾਲ ਵਾਸਤੇ, 30 ਸਾਲ ਵਾਸਤੇ, ਉਸ ਹਿਸਾਬ ਨਾਲ ਉਹ ਗੋਡੇ ਲਗਵਾਉਂਦੇ।
ਸੁਜੈਸਟ ਤੁਸੀਂ ਵੀ ਕਰੋਗੇ?
ਅਸੀਂ ਤਿੰਨੋਂ ਸੁਜੈਸਟ ਕਰ ਦਿੰਦੇ ਹਾਂ, ਉਹਦੇ ਚ ਬੰਦੇ ਦੀ ਦੇਖ ਕੇ, ਹੱਡੀਆਂ ਦੇਖ ਕੇ ਅਸੀਂ ਸੁਜੈਸਟ ਕਰ ਦਈਦਾ।
ਹੁੰਦਾ ਨਾ ਸਰ, ਅਸੀਂ ਸਾਰੇ ਦੱਸਣੇ ਹੁੰਦੇ ਜੀ sir.
Like to say anything?
ਹਾਂਜੀ, ਮੈਂ ਬਸ ਕਰਨਾ।
ਚਲੋ ਕਰ ਦਿਓ।
ਇੱਕ ਮਿੰਟ ਸਰ, ਇੱਕ ਮਿੰਟ ਸਰ। ਸਰ, ਕੀ ਨਾਮ ਆ ਤੁਹਾਡਾ ਤੇ ਅੱਜ ਦੀ ਜੋ ਬੈਠਕ ਹੈ ਕਿਸ ਉਹਦੇ ਤੇ ਹੈ?
ਮੇਰਾ ਨਾਮ ਹੈ ਜੀ ਸੂਰਜ ਧੀਰ, ਮੈਂ ਡਾਇਰੈਕਟਰ ਕਾਰਪੋਰੇਟ ਮਾਰਕੀਟਿੰਗ ਵਿੱਚ ਹਾਂ ਸੋਹਾਣਾ ਹਸਪੀਟਲ ਵਿੱਚ। ਮੇਰੇ ਨਾਲ ਅਮਨਦੀਪ ਜੀ ਹੈ, ਮੇਰੇ ਨਾਲ ਇੱਧਰ ਮਨਪ੍ਰੀਤ ਜੀ ਹੈ, ਮੇਰੇ ਨਾਲ ਇੱਧਰ ਗਗਨ ਜੀ ਹੈ। ਇਹ ਸਾਰੇ ਸਾਡੀ ਟੀਮ ਹੈਗੀ ਹੈ। ਔਰ ਇਹ 17 ਤਰੀਕ ਨੂੰ ਜਿਹੜਾ ਕੈਂਪ ਲਗਾਉਣ ਜਾ ਰਹੇ ਹਾਂ ਅਸੀਂ ਇੱਥੇ, ਡਾਕਟਰ ਗਗਨਦੀਪ ਸਚਦੇਵਾ ਜੀ ਆਉਣਗੇ, ਉਹਨਾਂ ਦੀ ਟੀਮ ਪੂਰੀ ਆਏਗੀ। ਉਹ ਆ ਕੇ ਇੱਥੇ ਜਿੰਨੇ ਵੀ ਪੇਸ਼ੈਂਟ ਹੁਣ ਰਜਿਸਟਰ ਹੋਣਗੇ, ਉਹਨਾਂ ਦੇ ਗੋਡੇ ਚੈੱਕ ਕਰਨਗੇ ਔਰ ਐਕਸਰੇ ਵੀ ਇੱਥੇ ਹੋਏਗਾ। ਐਕਸਰੇ ਦੇ ਬਾਅਦ ਦੇਖਿਆ ਜਾਏਗਾ ਕਿਹਦੇ ਗੋਡੇ ਬਦਲਣ ਵਾਲੇ ਆ, ਕਿਸ ਤਰ੍ਹਾਂ ਬਦਲਣ ਵਾਲੇ ਆ, ਉਹ ਸਾਰੀ ਉਹਨਾਂ ਨੂੰ ਐਕਸਪਰਟ ਐਡਵਾਈਸ ਦਿੱਤੀ ਜਾਏਗੀ।
ਸਰ, ਕਿਸ ਟੈਕਨੀਕ ਨਾਲ ਜਿਹੜੇ ਗੋਡੇ ਬਦਲਦੇ?
ਰੋਬੋਟਿਕ ਟੈਕਨੀਕ ਨਾਲ। ਰੋਬੋਟਿਕ ਕੈਂਪ ਜਿਹੜਾ ਲਗਾਉਣ ਜਾ ਰਿਹਾ ਹੈ, ਪਹਿਲੀ ਵਾਰੀ ਖੰਨਾ ਦੇ ਵਿੱਚ ਲੱਗਣ ਜਾ ਰਿਹਾ ਹੈ।
ਸਰ, ਕਿੰਨਾ ਕੁ ਖਰਚਾ ਜਿਹੜਾ ਹੈ ਗੋਡੇ ਬਦਲਣ ਜਾਂਦਾ ਜੇ ਕਿਸੇ ਦਾ ਕੋਈ ਜਿਹੜਾ?
ਦੇਖੋ ਜੀ, ਗੋਡੇ ਬਦਲਣ ਦੇ ਵਿੱਚ ਖਰਚਾ 5 ਲੱਖ ਵੀ ਆਉਂਦਾ ਹੈ, 4 ਲੱਖ ਵੀ ਆਉਂਦਾ ਹੈ। ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਗੋਡਾ ਜਿਹੜਾ ਤੁਸੀਂ ਇੰਪਲਾਂਟ ਲਗਾ ਰਹੇ ਹੋ, ਕਿਹੜੇ ਵਾਲਾ ਲਗਾ ਰਹੇ ਹੋ। ਬਾਕੀ ਟੈਕਨੀਕ ਸਭ ਦੀ ਸੇਮ ਹੁੰਦੀ ਹੈ। ਉਹਦੇ ਵਿੱਚ ਪੈਸੇ ਜਿਹੜੇ ਲੱਗਦੇ ਨੇ, ਉਹਦੇ ਵਿੱਚ ਜਿਹੜਾ ਇਹ ਲੱਗਦਾ ਹੈ ਇੰਪਲਾਂਟ, ਇਹਦੀ ਕਾਸਟ ਹੁੰਦੀ ਹੈ, ਡਿਪੈਂਡ ਕਰਦੀ ਹੈ ਕਿੰਨੇ ਦਾ ਹੈ। ਕੋਈ ਗੋਲਡ ਵਾਲੇ ਲਗਾਉਂਦੇ ਨੇ, ਕੋਈ ਨਾਰਮਲ ਵਾਲੇ ਲਗਾਉਂਦੇ ਨੇ, ਕੋਈ ਕੋਈ ਲਗਾਉਂਦੇ ਨੇ। ਔਰ ਇਹਦੇ ਵਿੱਚ ਤੁਹਾਨੂੰ ਗਗਨ ਜੀ ਵੀ ਦੱਸਣਗੇ ਕਿ ਇਹਦੇ,
ਸਰ, ਇਹਦੀ ਇੱਕ ਲਾਈਫ ਹੁੰਦੀ ਹੈ, ਲਾਈਫ ਦੇ ਹਿਸਾਬ ਨਾਲ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਜਿਵੇਂ ਘੱਟ ਏਜ ਦੇ ਪੇਸ਼ੈਂਟ ਹੁੰਦੇ ਆ, ਉਹਨਾਂ ਨੂੰ ਆਪਾਂ ਉਹ ਹਿਸਾਬ ਨਾਲ ਯੂਜ਼ ਕਰਦੇ ਹਾਂ, ਤੇ ਜਿਵੇਂ ਜ਼ਿਆਦਾ ਏਜ ਦੇ, ਉਹਦੇ ਹਿਸਾਬ ਨਾਲ ਯੂਜ਼ ਕਰਦੇ ਹਾਂ। ਪਹਿਲੇ ਪ੍ਰੋਪਰਲੀ ਇਹ ਹੈਗਾ, ਜਿਹੜਾ ਰੋਬੋਟਿਕ ਟੈਕਨੋਲੋਜੀ ਹੈ, ਇਸ ਦੇ ਵਿੱਚ ਮੇਨ ਚੀਜ਼ ਕੀ ਹੈ? ਮੇਨ ਚੀਜ਼ ਇਹ ਕਿ ਪਹਿਲਾਂ ਕੀ ਹੁੰਦਾ ਸੀ ਕਿ ਜਿਵੇਂ ਆਪਾਂ ਸਰਜਰੀ ਕਰਾਉਣ ਜਾਂਦੇ ਸੀ, ਪੇਸ਼ੈਂਟ ਦਾ ਪਹਿਲਾਂ ਗੋਡਾ ਓਪਨ ਕੀਤਾ ਜਾਂਦਾ ਸੀਗਾ। ਓਪਨ ਤੋਂ ਬਾਅਦ ਆਪਾਂ ਨੂੰ ਇਹ ਕਲੀਅਰ ਹੁੰਦਾ ਸੀਗਾ ਕਿ ਗੋਡਾ ਕਿੰਨਾ ਖਰਾਬ ਹੈ। ਪਰ ਹੁਣ ਜਿਹੜੀ ਰੋਬੋਟਿਕ ਟੈਕਨੋਲੋਜੀ ਹੈ, ਇਹਦੇ ਵਿੱਚ ਇੱਕ ਸਿਸਟਮ ਹੈਗਾ ਵੀ ਪਹਿਲਾਂ ਆਪਾਂ ਗੋਡੇ ਦਾ ਸੀਟੀ ਸਕੈਨ ਕਰਦੇ ਹਾਂ। ਸੀਟੀ ਸਕੈਨ 'ਚ ਡਾਕਟਰ ਨੂੰ ਪਹਿਲਾਂ ਹੀ ਕਲੀਅਰ ਹੋ ਜਾਂਦਾ ਹੈ ਕਿ ਗੋਡਾ ਕਿੰਨਾ ਖਰਾਬ ਹੈ। ਉਸ ਤੋਂ ਬਾਅਦ ਫਿਰ ਆਪਾਂ ਨੇ ਸਿਰਫ ਕੀ ਕਰਨਾ ਹੈ, ਜਿਹੜੇ ਉਸਦੇ ਗੋਡੇ ਦੇ ਜੋ ਖਰਾਬ ਪਾਰਟ ਹੈ, ਉਹਨੂੰ ਇੱਕ ਪਿੰਨ ਦੀ ਤਰ੍ਹਾਂ ਇੱਕ ਨਾਰਮਲ ਇੱਕ ਇੰਸਟਰੂਮੈਂਟ ਹੁੰਦਾ ਹੈ, ਉਹਦੇ ਨਾਲ ਉਹਨੂੰ ਵਾਸ਼ ਕਰਕੇ ਉਸ ਤੇ ਕੈਪ ਕਰ ਦਿੱਤਾ ਜਾਂਦਾ ਹੈ। ਮਤਲਬ ਜਿਹੜੀ ਹੱਡੀ ਹੈ, ਉਹਨੂੰ ਜਦੋਂ ਵਾਸ਼ ਕਰਕੇ ਉੱਤੇ ਕੈਪ ਕਰਕੇ ਦੁਬਾਰਾ ਤੋਂ ਉਹਨੂੰ ਕੈਪ ਨੂੰ ਦੁਬਾਰਾ ਰੀਸਰਫੇਸਿੰਗ ਕਰਕੇ ਜੁਆਇੰਟ ਮਤਲਬ ਇਹ ਪ੍ਰੋਪਰ ਜਿਹੜਾ ਜੁਆਇੰਟ ਹੈ, ਦੁਬਾਰਾ ਤੋਂ ਫਿਰ ਵਰਕ ਕਰਨਾ ਸ਼ੁਰੂ ਕਰ ਦਿੰਦਾ ਹੈ, ਠੀਕ ਹੈ। ਇਸ ਦੇ ਵਿੱਚ ਕੀ ਹੈ ਜੀ, ਮੇਨ ਜਿਹੜੀ ਕਾਸਟ ਹੈਗੀ ਹੈ, ਉਹ ਹੁੰਦੀ ਹੈ ਇੰਪਲਾਂਟ ਦੀ ਕਾਸਟ। ਤੁਸੀਂ ਕਿਹੜੀ ਸਰਜਰੀ ਕਰਾਉਣਾ ਚਾਹੁੰਦੇ ਹੋ, ਤੁਹਾਡੀ ਲਾਈਫ ਕਿੰਨੀ ਹੈ ਤੇ ਤੁਹਾਡੇ ਬੋਨ ਦੀ ਜਿਹੜੀ ਕਪੈਸਿਟੀ ਕਿੰਨੀ ਖਰਾਬ ਕਿੰਨੀ ਹੋਈ ਹੈ, ਉਹ ਪ੍ਰੋਪਰ ਸਾਰਾ ਕੁਝ ਚੈੱਕ ਕੀਤਾ ਜਾਂਦਾ। ਉਹ ਚੈੱਕ ਕਰਨ ਤੋਂ ਬਾਅਦ ਹੀ ਸਰਜਰੀ ਪਲਾਨ ਕੀਤੀ ਜਾਂਦੀ ਹੈ। ਹਾਂਜੀ।
ਡਾਕਟਰ ਗਗਨਦੀਪ ਸਚਦੇਵਾ ਜੀ ਦਾ ਐਕਸਪੀਰੀਅੰਸ ਕੀ ਹੈ?
ਡਾਕਟਰ ਗਗਨਦੀਪ ਸਿੰਘ ਸਚਦੇਵਾ ਦੀ ਜੀ 20-25 ਸਾਲ ਦਾ ਐਕਸਪੀਰੀਅੰਸ ਹੈ ਜੀ। ਪਹਿਲੇ ਆਪ ਤੁਹਾਡੇ ਨਾਲ ਹੀ DMC ਤੋਂ ਪਾਸ ਆਊਟ ਨੇ ਜੀ। ਕਾਫੀ ਸਾਲਾਂ ਤੋਂ ਮਤਲਬ ਕਮਰਸ਼ੀਅਲ ਜੋ ਬੇਸਿਕਲੀ ਉਹਨਾਂ ਦੀ ਜਿਹੜੀ ਸਰਜਰੀ, ਮੇਨ ਜੁਆਇੰਟ ਰਿਪਲੇਸਮੈਂਟ ਸਰਜਨ ਹੈਗੇ ਆ ਉਹ। ਅੱਜ ਦੇ ਟਾਈਮ ਦੇ ਵਿੱਚ ਟਰਾਈ ਸਿਟੀ ਦੇ ਵਿੱਚ ਮੋਹਾਲੀ, ਚੰਡੀਗੜ੍ਹ ਤੇ ਆਪਣੇ ਲੋਕਲ ਏਰੀਆ ਦੇ ਵਿੱਚ ਸਿਰਫ ਜੁਆਇੰਟ ਰਿਪਲੇਸਮੈਂਟ ਦੇ ਵਿੱਚ ਜੋ ਰੋਬੋਟਿਕ ਟੈਕਨੋਲੋਜੀ ਯੂਜ਼ ਹੋ ਰਹੀ ਹੈ, ਉਹ ਡਾਕਟਰ ਗਗਨਦੀਪ ਹੀ ਕਰ ਰਹੇ ਹੈ।
ਸਰ, ਜਿਹੜਾ ਗੋਡਾ ਜਦੋਂ ਬਦਲਦੇ ਆ, ਉਹਦੀ ਲਾਈਫ ਕੀ ਹੈ ਗੋਡੇ ਬਦਲਣ ਦੀ?
ਸਰ, ਇਸ ਦੇ ਵਿੱਚ ਲਾਈਫ 25 ਤੋਂ 30 ਸਾਲ ਦੀ ਲਾਈਫ ਹੈ, ਮਤਲਬ ਜੋ ਕੰਪਨੀ ਐਡਵਾਈਸ ਕਰਦੀ ਹੈ। ਜੇ ਅੱਜ ਤੋਂ ਅਸੀਂ 10-15 ਸਾਲ ਪਹਿਲਾਂ ਜਿਹੜਾ ਅਸੀਂ ਕੀਤੇ, ਉਹ ਪ੍ਰੋਪਰ ਹੁਣ ਵੀ ਚੱਲ ਰਹੇ ਹੈ। ਉਹ 25 ਤੋਂ 30 ਸਾਲ ਬਾਅਦ ਕਲੀਅਰ ਹੋਏਗਾ ਵੀ ਪ੍ਰੋਪਰ ਕਿੰਨੀ, ਪਰ ਇਹਦੇ ਵਿੱਚ ਕੋਈ ਇੱਦਾਂ ਦੀ ਦਿੱਕਤ ਨਹੀਂ ਆਉਂਦੀ।
ਅੱਛਾ, ਅਕਸਰ ਨਾ ਇੱਕ ਚੀਜ਼ ਆਮ ਸੁਣਨ ਨੂੰ ਮਿਲਦੀ ਹੈ, ਜਿਹੜੇ ਉਹ ਹੈ ਵੀ ਗੋਡਿਆਂ ਦੀ ਗਰੀਸ ਖਤਮ ਹੋ ਗਈ। ਕੋਈ ਗਰੀਸ ਦਾ ਕੁਝ ਹੈ ਕੁਝ ਵੀ ਜਾਂ ਕੁਝ?
ਹਾਂਜੀ, ਮੇਨ ਚੀਜ਼ ਇਹੀ ਹੁੰਦੀ ਹੈ ਸਰ, ਜਿਵੇਂ ਆਪਣਾ ਨੈਚੁਰਲ ਗੋਡਾ ਹੁੰਦਾ, ਉਹ ਸਰ ਇੱਦਾਂ ਹੁੰਦਾ ਹੈ, ਉਹਦੇ ਵਿੱਚ ਇੰਨੀ ਵਿੱਥ ਹੁੰਦੀ ਹੈ। ਉਹਦੇ ਨਾਲ ਕੀ ਹੁੰਦਾ, ਇਹ ਆਪਸ ਵਿੱਚ ਹੱਡੀਆਂ ਟਕਰਾਉਂਦੀਆਂ ਨਹੀਂ। ਜਦੋਂ ਆਪਸ ਵਿੱਚ ਟਕਰਾਉਣਗੀਆਂ ਤਾਂ ਇਹਦਾ ਮਤਲਬ ਕਿ ਗਰੀਸ ਖਤਮ ਹੋ ਗਈ ਹੈ, ਜਿਹਨੂੰ ਆਪਾਂ ਦੇਸੀ ਭਾਸ਼ਾ 'ਚ ਗਰੀਸ ਕਹਿ ਦਿੰਦੇ, ਖਤਮ ਹੋ ਗਈ ਹੈ। ਉਹਦੇ ਨਾਲ ਕੀ ਹੁੰਦਾ, ਜੁਆਇੰਟ ਜਦੋਂ ਬਿਲਕੁਲ ਜੁੜ ਜਾਂਦਾ ਹੈ, ਫਿਰ ਉਹ ਆਪਸ ਵਿੱਚ ਟਕਰਾਉਂਦਾ ਹੈ। ਜਦੋਂ ਟਕਰਾਉਂਦਾ ਹੈ ਤਾਂ ਪੇਨ ਹੁੰਦੀ ਹੈ। ਇਹਦੇ ਵਿੱਚ ਡਾਕਟਰ ਸਿਰਫ ਕੈਪਿੰਗ ਕਰਦੇ ਆ, ਉਹਦੇ ਨਾਲ ਇਹ ਜੁਆਇੰਟ ਬਿਲਕੁਲ ਨਾਰਮਲ ਸਟੇਜ ਤੇ ਆ ਜਾਂਦਾ ਹੈ।
ਇਹਦਾ ਇਲਾਜ ਜਿਹੜਾ ਹੈ, ਆਪਰੇਸ਼ਨ ਹੈ ਜਾਂ ਕੋਈ ਮੈਡੀਸਨ ਨਾਲ ਵੀ ਇਹ ਚੀਜ਼?
ਨਹੀਂ, ਇਹਦੀਆਂ ਸਰ ਤਿੰਨ ਸਟੇਜਿਸ ਹੁੰਦੀਆਂ ਹੈ। ਫਸਟ ਸਟੇਜ ਦੇ ਵਿੱਚ ਹੁੰਦਾ ਕਿ ਆਪਾਂ ਮੈਡੀਸਨ ਨਾਲ ਠੀਕ ਕਰ ਸਕਦੇ ਹਾਂ। ਸੈਕੰਡ ਸਟੇਜ ਹੁੰਦੀ ਹੈ, ਉਹਦੇ ਵਿੱਚ ਇੰਜੈਕਸ਼ਨ ਵਗੈਰਾ ਨੇ, ਉਹ ਲਗਾ ਸਕਦੇ ਹਾਂ। ਜਿਹੜੀ ਲਾਸਟ ਸਟੇਜ ਹੈ, ਉਹਦੇ ਵਿੱਚ ਸਰਜਰੀ ਹੁੰਦੀ ਹੈ, ਉਹ ਤੋਂ ਫਿਰ ਕੋਈ ਚਾਰਾ ਨਹੀਂ ਬਚਦਾ ਜੀ।
ਜਿਹੜਾ ਕੈਂਪ ਲਗਾਉਣਾ ਤੁਸੀਂ 17 ਤਰੀਕ ਨੂੰ, ਉਹਦੇ 'ਚ ਨਾਰਮਲ ਪੇਸ਼ੈਂਟ ਜਿਹੜੇ ਚੈੱਕਅਪ ਵਾਸਤੇ ਤੁਹਾਡੇ ਕੋਲ ਇੱਥੇ ਆਉਣਗੇ, ਉਹਨਾਂ ਨੂੰ ਤੁਸੀਂ ਫਸਟ ਪ੍ਰੈਫਰੈਂਸ ਤੁਹਾਡੀ ਕੀ ਹੈ, ਕੀ ਫੈਸਿਲਿਟੀ ਦਿਓਗੇ?
ਸਰ, ਇਸ ਦੇ ਵਿੱਚ ਅਸੀਂ ਫ੍ਰੀ ਆਫ ਮੈਡੀਸਿਨ ਦੇ ਰਹੇ ਹਾਂ, ਫ੍ਰੀ ਐਕਸ-ਰੇ ਹੋਏਗਾ, ਫ੍ਰੀ ਇੱਕ ਬੋਨ ਮੈਰੋ ਟੈਸਟ ਹੁੰਦਾ, ਕੈਲਸ਼ੀਅਮ ਦੀ ਜਾਂਚ ਦਾ ਟੈਸਟ ਹੁੰਦਾ, ਉਹ ਵੀ ਅਸੀਂ ਫ੍ਰੀ ਕਰ ਰਹੇ ਹਾਂ। ਬਾਕੀ ਕੰਸਲਟੇਸ਼ਨ ਸਾਡੀ ਫ੍ਰੀ ਹੈ। ਬਾਕੀ ਜੋ ਮਤਲਬ ਇਸ ਦੇ ਵਿੱਚ ਨਿਕਲ ਕੇ ਆਏਗਾ, ਪੇਸ਼ੈਂਟ ਦਾ ਡਾਟਾ ਨਿਕਲ ਕੇ ਆਏਗਾ ਵੀ ਪੇਸ਼ੈਂਟ ਦੀ ਸਰਜਰੀ ਹੋਣੀ ਹੈ, ਕੀ ਹੋਣਾ ਹੈ, ਉਹਦੇ ਹਿਸਾਬ ਨਾਲ ਅੱਗੇ ਉਹਨਾਂ ਨੂੰ ਸ਼ੇਅਰ ਕਰਕੇ ਉਸ ਹਿਸਾਬ ਨਾਲ ਅਸੀਂ ਦੱਸ ਦਾਂਗੇ ਕਿ ਕੀ ਹੋਣਾ ਹੈ।
ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਤੇ ਵੱਖ-ਵੱਖ ਜਿਹੜੀਆਂ ਇੰਸ਼ੋਰੈਂਸ ਪਾਲਿਸੀਜ਼ ਨੇ, ਕੰਪਨੀਆਂ ਨੇ, ਉਹਨਾਂ ਦੇ ਵੱਲੋਂ ਲੋਕਾਂ ਨੇ ਆਪਣੀ ਹੈਲਥ ਇੰਸ਼ੋਰੈਂਸ ਕਰਾਈ ਹੋਈ ਹੈ। ਕਿਹੜੀ-ਕਿਹੜੀ ਕੰਪਨੀ ਦਾ ਹੈ, ਤੁਸੀਂ ਇਹਨਾਂ ਨੂੰ ਲੋਕਾਂ ਨੂੰ ਪ੍ਰੋਵਾਈਡ ਕਰ ਸਕਦੇ ਹੋ ਇਸ ਤੇ?
ਦੇਖੋ ਜੀ, ਸੋਹਾਣਾ ਹਸਪੀਟਲ ਜਿਹੜਾ ਹੈਗਾ ਹੈ ਮੋਹਾਲੀ ਦੇ ਵਿੱਚ, ਉਹ ਸਾਰੇ ਹੀ ਐਮਪੈਨਲਮੈਂਟ ਹੈਗੇ ਨੇ ਉਹਦੇ ਕੋਲ, ਸਾਰੇ ਇੰਸ਼ੋਰੈਂਸ ਕੰਪਨੀਆਂ ਹੈਗੀਆਂ, ਸਾਰੇ TPA ਹੈਗੇ ਨੇ, ਇੱਥੋਂ ਤੱਕ ਆਯੁਸ਼ਮਾਨ ਵੀ ਹੈਗਾ, CGHS ਵੀ ਹੈਗਾ, ESI ਵੀ ਹੈਗਾ, ਹਰ ਚੀਜ਼ ਵਾਸਤੇ ਅਸੀਂ ਐਮਪੈਨਲ ਹੈਗੇ ਹਾਂ। ਔਰ ਉਹ ਅਗਰ ਜਿਸ ਤਰ੍ਹਾਂ ਹੀ ਪੇਸ਼ੈਂਟ ਆਉਂਦਾ ਹੈ, ਉਹ ਜਿਸ ਤਰ੍ਹਾਂ ਦਾ ਉਹਦਾ ਕਾਰਡ ਹੁੰਦਾ ਹੈ, ਉਸ ਕਾਰਡ ਦੇ ਮੁਤਾਬਿਕ ਅਸੀਂ ਉਸ ਤਰ੍ਹਾਂ ਇਲਾਜ ਕਰਾਈਦਾ ਹੈ।
ਦੇਖੋ ਸਰ, ਆਯੁਸ਼ਮਾਨ ਦੀ ਤੁਸੀਂ ਗੱਲ ਕੀਤੀ ਹੈ। ਕਈ ਵਾਰ ਜਾਈਦਾ ਹਸਪਤਾਲਾਂ 'ਚ ਪੁੱਛਦੇ ਆ, ਲੋਕਾਂ ਦੀਆਂ ਸ਼ਿਕਾਇਤਾਂ ਆਉਂਦੀਆਂ, ਆਯੁਸ਼ਮਾਨ ਕਾਰਡ ਪੰਜਾਬ ਸਰਕਾਰ ਨਾਲ ਰਿਲੇਟਡ ਹੈ ਤਾਂ ਉਹ ਐਕਸੈਪਟ ਨਹੀਂ ਕਰਦੇ।
ਪੰਜਾਬ ਸਰਕਾਰ ਗੋਡਿਆਂ
ਤੇ ਹੁੰਦਾ ਉਹ, ਮੈਂ ਗੱਲ ਪੂਰੀ ਨਹੀਂ ਹੋਈ ਮੇਰੀ। ਤੇ ਹੁੰਦਾ ਕੇਂਦਰ ਸਰਕਾਰ ਦਾ, ਮੋਦੀ ਸਰਕਾਰ ਦਾ, ਤੇ ਉਹ ਕਹਿੰਦੇ ਪੰਜਾਬ ਦੇ ਵਿੱਚ ਜੇ ਜਾਰੀ ਹੋਏ ਆ ਤਾਂ ਪੰਜਾਬ ਸਰਕਾਰ ਦੀ ਭਾਈਵਾਲੀ ਆ, 5 ਲੱਖ ਵਾਲਾ ਕਾਰਡ ਐਕਸੈਪਟ ਨਹੀਂ ਹੁੰਦਾ।
ਨਹੀਂ ਸਰ, ਗਲਤ ਹੈ। ਸਾਡੇ ਹਸਪਤਾਲ 'ਚ ਐਕਸੈਪਟ ਹੁੰਦਾ ਹੈ ਔਰ ਗੋਡੇ ਰਿਪਲੇਸਮੈਂਟ ਉਹਦੇ ਵਿੱਚ ਪੰਜਾਬ ਵਿੱਚ ਨਹੀਂ ਹੁੰਦੇ। ਉਹਦੇ ਵਾਸਤੇ ਹਾਲੇ ਵੀ ਸਿਵਲ ਹਸਪਤਾਲ ਤੋਂ ਅਪਰੂਵਲ ਲੈ ਕੇ ਆਉਣਾ ਪੈਂਦਾ ਹੈ। ਗੋਡਿਆਂ ਵਾਸਤੇ ਹਾਲੇ ਵੀ ਉਹਨਾਂ ਨੇ ਅਪਰੂਵਲ ਨਹੀਂ
ਪ੍ਰੋਟੋਕਾਲ ਬਣਿਆ ਹੋਇਆ ਉਹ 'ਚ।
ਨਹੀਂ, ਜੇ ਅਪਰੂਵਲ ਦਿੰਦਾ ਹੈ
ਫਿਰ ਅਸੀਂ ਕਰਦੇ ਹਾਂ, ਬਿਲਕੁਲ ਕਰਦੇ ਹਾਂ। ਹਰਿਆਣਾ ਦੇ ਪੇਸ਼ੈਂਟ ਆਉਂਦੇ ਨੇ, ਅਸੀਂ ਕਰਦੇ ਹਾਂ। ਹਰਿਆਣਾ ਦੇ ਕਾਰਡ ਦੇ ਵਿੱਚ ਉਹਨਾਂ ਨੂੰ ਅਪਰੂਵਲ ਦਿੱਤਾ ਦਾ, ਹਿਮਾਚਲ ਦੇ, ਜੰਮੂ ਦੇ, ਉਹਨਾਂ ਨੂੰ ਉਹਨਾਂ ਦੀ ਗਵਰਨਮੈਂਟ ਨੇ ਉੱਥੇ ਅਪਰੂਵਲ ਦਿੱਤਾ ਦਾ TKR ਵਾਸਤੇ।
ਨਹੀਂ, ਅਪਰੂਵਲ ਲੋਕਲ SMO ਤੋਂ ਲੈਣਾ?
ਹਾਂਜੀ, ਹਾਂਜੀ, ਸਿਵਲ ਹਸਪਤਾਲ 'ਚ ਜਾ ਕੇ ਉੱਥੇ ਆਯੁਸ਼ਮਾਨ ਦਾ ਇੱਕ ਆਫਿਸ ਬਣਿਆ ਦਾ, ਉਹਨਾਂ ਕੋਲੋਂ ਅਪਰੂਵਲ ਲੈਣਾ। ਉੱਥੋਂ ਦਾ ਜਿਹੜਾ ਆਰਥੋਪੈਡਿਕ ਸਰਜਨ ਹੈ, ਉਹ ਤੁਹਾਨੂੰ ਅਪਰੂਵਲ ਦੇਗਾ ਕਿ ਹਾਂਜੀ, ਇਹਦੇ ਗੋਡੇ
ਤੋਂ ਲੈਣਾ ਸਰ, ਇੱਕ ਇਹ ਹੈਗੀ
ਸਰ, ਇੱਕ ਜੀ ਮੇਨ ਚੀਜ਼ ਹੋਰ, ਜਦੋਂ ਗੋਡਿਆਂ ਦਾ ਆਪਰੇਸ਼ਨ ਹੁੰਦਾ ਹੈ, ਕਿੰਨੀ ਦੇਰ ਜਿਹੜੀ ਹੈ ਹਸਪੀਟਲ ਦੇ ਵਿੱਚ ਮਰੀਜ਼ ਨੂੰ ਰਹਿਣਾ ਪੈਂਦਾ ਹੈ?
ਜਦੋਂ ਗੋਡੇ ਦਾ ਆਪਰੇਸ਼ਨ ਹੁੰਦਾ ਸਰ, 5 ਦਿਨ ਦੀ ਸਟੇ ਅਸੀਂ ਰੱਖਦੇ ਹਾਂ। ਉਹਦੇ ਵਿੱਚ ਕੀ ਹੁੰਦਾ, ਜਿਵੇਂ ਤੁਸੀਂ ਫਸਟ ਦਿਨ ਆਓਗੇ ਤਾਂ ਫਸਟ ਦਿਨ ਤੁਹਾਡੇ ਪ੍ਰੋਪਰ ਪਹਿਲਾਂ PSC test ਹੋਣਗੇ, ਟੈਸਟ ਕਲੀਅਰ ਹੋਏਗਾ, ਤੁਹਾਡੇ ਹਾਰਟ ਦੇ ਚੈੱਕਅਪ ਹੋਣਗੇ, ਸਾਰੇ ਡਾਕਟਰ ਤੁਹਾਨੂੰ ਫਿੱਟ ਕਰਨਗੇ। ਜਦੋਂ ਕਲੀਅਰ ਹੋ ਜਾਏਗਾ ਕਿ ਸਰਜਰੀ ਹੋਏਗੀ, ਨੈਕਸਟ ਡੇ ਤੁਹਾਡੀ ਸਰਜਰੀ ਹੋ ਜਾਏਗੀ। ਨੈਕਸਟ ਡੇ ਸਰਜਰੀ ਤੋਂ ਬਾਅਦ ਤੁਹਾਨੂੰ 4 ਤੋਂ 5 ਘੰਟੇ ਰੈਸਟ ਦਿੱਤੀ ਜਾਏਗੀ। ਉਹ ਤੋਂ ਅਗਲੇ ਨੈਕਸਟ ਡੇ ਤੁਹਾਨੂੰ ਆਪਾਂ ਵਾਕਿੰਗ ਤੇ ਸ਼ੁਰੂ ਕਰ ਦਾਂਗੇ ਚਲਾਉਣਾ। ਫਿਰ ਤੁਹਾਨੂੰ 3-4 ਦਿਨ ਵਾਕਿੰਗ ਤੇ ਐਕਸਰਸਾਈਜ਼ ਵਗੈਰਾ ਪ੍ਰੋਪਰ ਕਰਕੇ, ਰੂਮ ਸ਼ਿਫਟ ਕਰਕੇ 5 ਦਿਨ ਬਾਅਦ ਤੁਹਾਨੂੰ ਘਰੇ ਭੇਜ ਦਾਂਗੇ।
ਚੱਲ ਕੇ ਆਓ।
ਇੱਕ ਮਿੰਟ, ਥੋੜਾ ਬਰੀਫ ਚ ਸਰ ਕਰਿਓ ਨਾ, ਮੈਂ ਕਰਨ ਲੰਬੀ।
ਸਰ, ਕੀ ਨਾਮ ਹੈ? ਮੇਰਾ ਨਾਮ ਗਗਨਦੀਪ ਸਿੰਘ, ਮੈਂ ਸੋਹਾਣਾ ਹਸਪੀਟਲ ਖੰਨਾ ਬ੍ਰਾਂਚ ਦੇ ਵਿੱਚ ਬਤੌਰ ਮੈਨੇਜਰ ਵਰਕਿੰਗ ਕਰ ਰਿਹਾ ਇੱਥੇ। ਤੇ ਸਾਡੇ ਇੱਥੇ ਅੱਖਾਂ ਔਰ ਦੰਦਾਂ ਦੇ ਦੋਨੋਂ ਡਿਪਾਰਟਮੈਂਟ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਹੇ ਨੇ। ਤੇ ਜੋ ਹੁਣ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਵੱਲੋਂ ਇਹ ਜੋ ਉਪਰਾਲਾ ਸੀ ਹਸਪੀਟਲ ਦਾ, ਤੇ ਉਹ ਬਹੁਤ ਅੱਛੇ ਕਈ ਸਾਲਾਂ ਤੋਂ ਸਕਸੈਸਫੁਲੀ ਖੰਨੇ 'ਚ ਦਾ ਕੰਮ ਕਰ ਹੀ ਰਹੇ ਆ। ਸੋਹਾਣਾ ਦੇ ਵਿੱਚ 400 ਬੈੱਡ ਦਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ multi super speciality hospital working ਹੈ, ਉਹਦੀ ਹੁਣ ਗੋਡਿਆਂ ਦਾ ਕੈਂਪ ਜੋ ਡਾਕਟਰ ਗਗਨ ਸਿੰਘ ਸਚਦੇਵਾ ਵੱਲੋਂ ਖੰਨਾ 'ਚ ਲਗਾਇਆ ਜਾ ਰਿਹਾ, ਉਹਦੇ ਲਈ ਸਾਰਿਆਂ ਨੂੰ ਅਪੀਲ ਹੈ ਕਿ ਪਹੁੰਚ ਕੇ ਇਸ ਕੈਂਪ ਦਾ ਫਾਇਦਾ ਉਠਾਓ ਔਰ
ਕੈਂਪ ਲਗਾਇਆ ਕਿੱਥੇ ਜਾ ਰਿਹਾ ਸਰ ਇਹ?
ਐਸੇ ਹਸਪੀਟਲ ਐਸੇ ਬ੍ਰਾਂਚ ਵਿੱਚ ਸਵੇਰੇ 10 ਵਜੇ ਤੋਂ, 10 ਵਜੇ ਤੋਂ 2 ਵਜੇ ਤੱਕ ਸੰਡੇ ਨੂੰ।
ਇਸੇ ਬ੍ਰਾਂਚ ਦੇ ਵਿੱਚ। ਖੰਨਾ, ਸੋਹਾਣਾ ਹਸਪੀਟਲ ਖੰਨਾ ਬ੍ਰਾਂਚ ਦੇ ਵਿੱਚ 10 ਵਜੇ ਤੋਂ ਲੈ ਕੇ 2 ਵਜੇ ਤੱਕ ਲਗਾਇਆ ਜਾਵੇਗਾ।